ਮਾਰਕੀਟ ਕਮੇਟੀ ਬਸੀ ਪਠਾਣਾ ਦੇ ਚੇਅਰਮੈਨ ਵਜੋਂ ਮਨਪ੍ਰੀਤ ਸਿੰਘ ਸੋਮਲ ਵੱਲੋਂ ਆਪਣਾ ਅਹੁਦਾ ਸੰਭਾਲਣ ਮੌਕੇ ਕਰਵਾਏ ਸਮਾਗਮ ਮੌਕੇ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ, ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ, ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਅਜੇ ਸਿੰਘ ਲਿਬੜਾ ਅਤੇ ਮਾਰਕੀਟ ਕਮੇਟੀ ਸਰਹੰਦ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਨੂੰ ਆਪਣਾ ਅਹੁਦਾ ਸੰਭਾਲਣ ਤੇ ਮੁਬਾਰਕਬਾਦ ਦਿੰਦਿਆਂ ਕਿਹਾ ਕਿ ਪਾਰਟੀ ਵੱਲੋਂ ਆਮ ਘਰਾਂ ਦੇ ਨੌਜਵਾਨਾਂ ਨੂੰ ਅਹਿਮ ਅਹੁਦੇ ਤੇ ਨਿਵਾਜ਼ਿਆ ਜਾ ਰਿਹਾ ਹੈ, ਜਿਸ ਨਾਲ ਨੌਜਵਾਨਾਂ ਨੂੰ ਰਾਜਨੀਤਿਕ ਖੇਤਰ ਵਿੱਚ ਅੱਗੇ ਆਉਣ ਦਾ ਮੌਕਾ ਮਿਲਿਆ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀਆਂ ਭਰਿਆ, ਸੁਭਾਗਾਂ ਭਰਿਆ ਦਿਨ ਆ ਹਲਕਾ ਬਸੀ ਪਠਾਣਾ ਦੇ ਲਈ, ਕਿਉਂਕਿ ਅੱਜ ਦੇ ਦਿਨ ਇੱਥੇ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਨਵੇਂ ਬਣੇ ਮਨਪ੍ਰੀਤ ਸਿੰਘ ਸੋਮਲ ਸਾਹਿਬ, ਇਹਨਾਂ ਨੇ ਅੱਜ ਅਹੁਦਾ ਸੰਭਾਲਿਆ ਤੇ ਵਿਸ਼ੇਸ਼ ਤੌਰ ਤੇ ਇੱਥੇ ਸਾਡੇ ਬਾਸੜ ਸਾਹਿਬ ਜਿਹੜੇ ਮੰਡੀਕਰਨ ਬੋਰਡ ਦੇ ਚੇਅਰਮੈਨ ਸਾਹਿਬ ਨੇ, ਉਹ ਵੀ ਪਹੁੰਚੇ ਸੀ ਤੇ ਹੁਣੇ ਗਏ ਨੇ, ਉਹਨਾਂ ਜ਼ਰੂਰੀ ਕੰਮ ਸੀ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਅਜੇ ਸਿੰਘ ਲਿਬੜਾ ਜੀ, ਉਹ ਵੀ ਇੱਥੇ ਪਹੁੰਚੇ ਸੀ ਤੇ ਮਾਰਕੀਟ ਕਮੇਟੀ ਸਰਹੰਦ ਦੇ ਚੇਅਰਮੈਨ ਗੁਰਵਿੰਦਰ ਢਿੱਲੋਂ ਜੀ, ਹੋਰ ਸਾਡੇ ਸਾਰੇ ਨੇ ਜਿੰਨੇ ਵੀ ਸਾਥੀ ਇੱਥੇ ਪਹੁੰਚੇ ਆ, ਸਾਰਿਆਂ ਨੇ ਅੱਜ ਰਲ ਕੇ ਗੁਰੂ ਸਾਹਿਬ ਦਾ ਓਟ ਆਸਰਾ ਵੀ ਲਿਆ ਤੇ ਸਭ ਤੋਂ ਵੱਧ ਮੈਂ ਧੰਨਵਾਦ ਕਰਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਅੱਜ ਚਰਨ ਪਏ ਨੇ ਤੇ ਉਹਨਾਂ ਦੇ ਓਟ ਆਸਰੇ ਨਾਲ ਇੱਥੇ ਇਹਨਾਂ ਨੇ ਅਹੁਦਾ ਸੰਭਾਲਿਆ ਸੋਮਲ ਜੀ ਨੇ। ਤੇ ਮੇਰੀ ਸਾਰਿਆਂ ਨੂੰ ਇਹ ਬੇਨਤੀ ਵੀ ਹੈ ਕਿ ਅਹੁਦਾ ਜਿਹੜਾ ਉਹ ਮਿਲਦਾ ਇੱਕ ਬੰਦੇ ਨੂੰ, ਪਰ ਚਲਾਉਣਾ ਆਪਾਂ ਸਾਰਿਆਂ ਨੇ ਸਹਿਯੋਗ ਨਾਲ ਹੁੰਦਾ। ਸੋ ਸਾਰੇ ਸਹਿਯੋਗ ਕਰੀਏ। ਇਹ ਇੱਕ ਆਮ ਘਰ ਤੋਂ, ਇੱਕ ਪਰਿਵਾਰ, ਆਮ ਪਰਿਵਾਰ ਤੋਂ ਜਦੋਂ ਕੋਈ ਰਾਜਨੀਤੀ ਚ ਆਉਂਦਾ, ਉਸ ਲਈ ਬਹੁਤ ਦਿੱਕਤਾਂ ਪਰੇਸ਼ਾਨੀਆਂ ਹੁੰਦੀਆਂ ਨੇ, ਪਰ ਜੇ ਮੇਰੀ ਮਾਣ ਹੈ ਕਿ ਸਾਡੇ ਜਿਹੜੇ ਵਰਕਰ ਨੇ ਵੀ ਆਮ ਜਿਹੇ ਨੇ। ਸੋ ਇਸ ਕਰਕੇ ਸਾਰੇ ਆਪਾਂ ਰਲ ਕੇ ਇਸ ਅਹੁਦੇ ਦੀ ਜਿਹੜੀ ਗਰਿਮਾ ਉਹਨੂੰ ਬਰਕਰਾਰ ਰੱਖੀਏ ਤੇ ਇਸ ਅਹੁਦੇ ਤੇ ਜਿਹੜੇ ਸਾਡੇ ਸੋਮਲ ਜੀ ਬੈਠੇ ਨੇ, ਉਹਨਾਂ ਦਾ ਸਾਥ ਵੀ ਦਈਏ। ਬਹੁਤ ਜ਼ਿੰਮੇਵਾਰੀ ਵਾਲੀ ਦੀ ਪੋਸਟ ਹੈ, ਬਹੁਤ ਗੁਰੂ ਮਹਾਰਾਜ ਦੀ ਕਿਰਪਾ ਹੋਈ ਤੇ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ, ਸਾਡੇ ਪੁਰਾਣੇ ਵਰਕਰ ਜਿਹੜੇ ਨੇ, ਵਲੰਟੀਅਰ ਜਿਹੜੇ ਨੇ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਅਹੁਦੇ ਦਿੱਤੇ ਨੇ। ਤੇ ਇਹਦੇ ਲਈ ਮੈਂ ਅਰਵਿੰਦ ਕੇਜਰੀਵਾਲ ਜੀ ਸਾਡੇ ਪਾਰਟੀ ਸੁਪਰੀਮੋ ਨੇ, ਉਹਨਾਂ ਨੇ ਇੱਕ ਲਹਿਰ ਚਲਾਈ, ਆਮ ਆਦਮੀ ਪਾਰਟੀ ਬਣੀ। ਸਾਡੇ ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਤੇ ਹੋਰ ਜਿੰਨੇ ਵੀ ਸਾਡੇ ਅਹੁਦੇਦਾਰ ਸਾਹਿਬਾਨ ਨੇ, ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ। ਸਾਡੇ ਮੰਤਰੀ ਸਾਹਿਬ ਹੋਰਾਂ ਦਾ, ਸਾਡੇ ਚੇਅਰਮੈਨ ਸਾਹਿਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਮੈਂ ਫਿਰ ਤੋਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਕਿ ਅਸੀਂ ਜਿਹੜਾ ਕੰਮ ਹੈਗਾ ਉਹ ਆਮ ਲੋਕਾਂ ਲਈ ਕਰਾਂਗੇ ਤੇ ਆਮ ਆਦਮੀ ਪਾਰਟੀ ਹਮੇਸ਼ਾ ਆਮ ਲੋਕਾਂ ਦੇ ਲਈ ਕੰਮ ਕਰਦੀ ਤੇ ਅੱਗੇ ਵੀ ਕਰੇ। ਬਹੁਤ ਬਹੁਤ ਮੁਬਾਰਕਬਾਦ ਮਨਪ੍ਰੀਤ ਸਿੰਘ ਸੋਮਲ ਜੀ ਨੂੰ, ਸਾਰੇ ਪਰਿਵਾਰ ਨੂੰ। ਸੋ ਸਾਡੇ, ਮੈਂ ਹੁਣ ਪਿੱਛੇ ਗੱਲ ਕਰਦਾ ਰਿਹਾ ਸੀ ਅੰਕਲ ਨੂੰ, ਮੈਂ ਕਿਹਾ ਬੁਲਾ ਲਓ, ਹੱਸਦੇ ਪਿੱਛੇ। ਮੈਂ ਕਿਹਾ ਵੀ ਇਹਨਾਂ ਨੂੰ ਜ਼ਰੂਰ ਕਰੋ। ਕਾਰਨ ਕੀ ਹੈ, ਜਦੋਂ ਕੋਈ ਬੱਚਾ ਤਰੱਕੀ ਕਰਦਾ ਤਾਂ ਸਭ ਤੋਂ ਵੱਧ ਖੁਸ਼ੀ ਜਿਹੜੀ ਹੁੰਦੀ ਆ ਉਹ ਤੁਹਾਡੇ ਪਿਓ ਨੂੰ, ਤੁਹਾਡੇ ਮਾਂ ਨੂੰ, ਤੁਹਾਡੇ ਪਰਿਵਾਰ ਨੂੰ ਹੁੰਦੀ ਹੈ। ਸਾਰੇ ਹਲਕੇ ਨੂੰ ਵੀ ਜਿੱਥੇ ਹੁੰਦੀ ਹੈ, ਉੱਥੇ ਪਰਿਵਾਰ ਨੂੰ ਬਹੁਤ, ਕਿਉਂਕਿ ਪਰਿਵਾਰ ਨੇ ਸਾਰਾ ਕੁਝ ਦੇਖਿਆ ਹੁੰਦਾ। ਇਸ ਕਰਕੇ ਮੈਂ ਹਮੇਸ਼ਾ ਚਾਹੁੰਦਾ ਕਿ ਸਾਡੇ ਬਜ਼ੁਰਗਾਂ ਦਾ ਆਸ਼ੀਰਵਾਦ ਸਾਡੇ ਤੇ ਬਣਿਆ ਰਹੇ। ਬਹੁਤ ਬਹੁਤ ਧੰਨਵਾਦ। ਇਹ ਜ਼ਿੰਮੇਵਾਰੀ ਜਿਹੜੀ ਹੈ ਵਧੀਆ ਤਰੀਕੇ ਨਾਲ ਨਿਭਾਓ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਜੀ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਦਾ ਤੇ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਮੈਨੂੰ ਇਸ ਅਹੁਦੇ ਦੇ ਲਾਇਕ ਸਮਝਿਆ ਤੇ ਅੱਜ ਇਹ ਮਾਣ ਬਖਸ਼ਿਆ। ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਆਪਣੇ ਭਾਈਆਂ ਵਾਂਗ ਵਰਤਾਓ ਕੀਤਾ ਤੇ ਸਾਡੀ ਮਿਹਨਤ ਨੂੰ ਦੇਖਦੇ ਹੋਏ ਇਹ ਅਹੁਦਾ ਮੈਨੂੰ ਦਿੱਤਾ ਹੈ। ਕੋਸ਼ਿਸ਼ ਕਰਾਂਗੇ ਕਿ ਕੋਈ ਵੀ ਸਾਥੋਂ ਗਲਤੀ ਨਾ ਹੋਵੇ, ਵਧੀਆ ਤਰੀਕੇ ਨਾਲ ਚਲਾਵਾਂਗੇ ਮਾਰਕੀਟ ਕਮੇਟੀ ਨੂੰ। ਫਿਰ ਵੀ ਬੇਨਤੀ ਹੈ ਵੀ ਜੇ ਕਦੇ ਗਲਤੀ ਹੁੰਦੀ ਵੀ ਹੈ ਸਾਡੇ ਤੋਂ, ਹਾਲੇ ਨਵੇਂ ਬੰਦੇ ਆ, ਰਾਜਨੀਤੀ ਵਿੱਚ ਸਾਡਾ ਕੋਈ ਪੁਰਾਣਾ ਰਿਸ਼ਤਾ ਹੈ ਨਹੀਂ, ਪਹਿਲੀ ਵਾਰ ਆਏ ਆ, ਕੋਈ ਗਲਤੀ ਹੁੰਦੀ ਹੈ ਤਾਂ ਸੰਗਤ ਸਾਨੂੰ ਟੋਕ ਸਕਦੀ ਹੈ ਤੇ ਸਭ ਨੇ ਸਾਥ ਦੇਣਾ ਹੈ, ਰਲ ਮਿਲ ਕੇ ਆਪਾਂ ਨੇ ਕੰਮ ਕਰਨਾ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।